ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਾਲੀ ਗੌੜਾ ਮਹੱਲਾ ਚੌਥਾ। ਸਭ ਸਿੱਧ ਸਾਧਿਕ ਮਨ ਜਨਾ, ਮਨ ਭਾਵਨੀ ਹਰ ਧਿਆਇਓ। ਅਪਰੰਪਰੋ ਪਾਰ ਬ੍ਰਹਮ ਸੁਆਮੀ, ਹਰ ਅਲਖ ਗੁਰੂ ਲਖਾਇਓ। ਰਹਾਉ। ਹਮ ਨੀਚ ਮੱਧਮ ਕਰਮ ਕੀਏ, ਨਹੀਂ ਚੇਤਿਓ ਹਰ ਰਾਇਓ। ਹਰ ਆਨ ਮਿਲਿਓ ਸਤਿਗੁਰੂ, ਖੇਨ ਬੰਧ ਮੁਕਤ ਕਰਾਇਓ। ਪ੍ਰਭ ਮਸਤਕੇ ਧੁਰ ਲਿਖਿਆ,
ਪ੍ਰਭ ਮਸਤਕੇ ਧੁਰ ਲਿਖਿਆ, ਪ੍ਰਭ ਤੇ ਯਮਕ ਪਦ ਤੇ।
ਗੁਰਮਤੀ ਹਰ ਲਿਵ ਲਾਇਓ। ਪੰਚ ਸ਼ਬਦ ਦਰਗਹਿ ਬਾਜਿਆ, ਹਰ ਮਿਲਿਓ ਮੰਗਲ ਗਾਇਓ। ਪਤਿਤ ਪਾਵਨ ਨਾਮ ਨਰ ਹਰ, ਮੰਦ ਭਾਗੀਆਂ ਨਹੀਂ ਭਾਇਓ।
ਹਾਂਜੀ, ਮੰਦ ਭਾਗੀਆਂ, ਆਂ ਤੇ ਬਿੰਦੀ ਲਾਉਣੀ ਹੈ, ਗੀ ਤੇ ਬਿੰਦੀ ਨਹੀਂ ਲਾਉਣੀ। ਮੰਦ ਭਾਗੀਆਂ ਨਹੀਂ ਭਾਇਓ।
ਤੇ ਗਰਭ ਜੋਨੀ ਗਾਲੀਐ, ਜਿਉ ਲੋਨ ਜਲਹਿ ਗਲਾਇਓ। ਮਤ ਦੇਹ ਹਰ ਪ੍ਰਭ ਅਗਮ ਠਾਕੁਰ,
ਮਤ ਦੇਹ ਹਰ ਪ੍ਰਭ ਅਗਮ ਠਾਕੁਰ, ਇੱਥੇ ਵਿਸਰਾਮ।
ਗੁਰ ਚਰਨ ਮਨ ਮੈਂ ਲਾਇਓ। ਹਰ ਰਾਮ ਨਾਮੈ ਰਹੋ ਲਾਗੋ, ਜਨ ਨਾਨਕ ਨਾਮ ਸਮਾਇਓ।
ਮਾਲੀ ਗੌੜਾ ਮਹੱਲਾ ਚੌਥਾ। ਮੇਰਾ ਮਨ RAM ਨਾਮ ਰਸ ਲਾਗਾ, ਕਮਲ ਪ੍ਰਗਾਸ ਭਇਆ ਗੁਰ ਪਾਇਆ। ਹਰ ਜਪਿਓ ਭ੍ਰਮ ਭਉ ਭਾਗਾ। ਰਹਾਉ। ਭੈ ਭਾਇ ਭਗਤ ਲਾਗੂ ਮੇਰਾ ਹੀਰਾ, ਮਨ ਸੋਇਓ ਗੁਰਮਤਿ ਜਾਗਾ। ਕਿਲ ਬਿਖ ਖੀਨ ਭਏ ਸਾਂਤ ਆਈ, ਹਰ ਉਰ ਧਾਰਿਓ ਵੱਡ ਭਾਗਾ। ਮਨਮੁਖ ਰੰਗ ਕੁਸੁੰਭ ਹੈ ਕਚੂਆ, ਜਿਉ ਕੁਸਮ ਚਾਰ ਦਿਨ ਚਾਗਾ। ਖਿਨ ਮਹਿ ਬਿਨਸ ਜਾਏ ਪਰਤਾਪੈ, ਡੰਡ ਧਰਮ ਰਾਏ ਕਾ ਲਾਗਾ। ਖਿਨ ਮਹਿ ਬਿਨਸ ਜਾਏ ਪਰਤਾਪੈ, ਇਥੇ ਵਿਸਰਾਮ, ਡੰਡ ਧਰਮ ਰਾਏ ਕਾ ਲਾਗਾ। ਸਤ ਸੰਗਤ ਪ੍ਰੀਤ ਸਾਧ ਆਤ ਗੂੜੀ, ਜਿਉ ਰੰਗ ਮਜੀਠ ਬਹੁ ਲਾਗਾ। ਕਾਇਆ ਕਾਪਰ ਚੀਰ ਬਹੁ ਫਾਰੇ, ਹਰ ਰੰਗ ਨ ਲਹੈ ਸੁਭਾਗਾ। ਹਰ ਚਾਰਿਓ ਰੰਗ ਮਿਲੈ ਗੁਰ ਸੋਭਾ, ਚਾਰਿਓ ਭਾਰਾ ਉਚਾਰਨ ਕਰਨਾ। ਹਰ ਚਾਰਿਓ ਰੰਗ ਮਿਲੈ ਗੁਰ ਸੋਭਾ, ਹਰ ਰੰਗ ਚਲੂਲੈ ਰਾਂਗਾ।
ਨਾ- ਜਨ ਨਾਨਕ ਤਿਨ ਕੇ ਚਰਨ ਪਖਾਰੈ ਜੋ ਹਰ ਚਰਨੀ ਜਨ ਲਾਗਾ।
ਮਾਲੀ ਗੌੜਾ ਮਹੱਲਾ ਚੌਥਾ। ਮੇਰੇ ਮਨ ਭਜ ਹਰ ਹਰ ਨਾਮ ਗੋਪਾਲਾ।
ਮਨ ਪਦ ਤੇ ਵਿਸਰਾਮ। ਮੇਰੇ ਮਨ ਭਜ ਹਰ ਹਰ ਨਾਮ ਗੋਪਾਲਾ।
ਮੇਰਾ ਮਨ ਤਨ ਲੀਨ ਭਇਆ RAM ਨਾਮੈ, ਮਤ ਗੁਰਮਤਿ RAM ਰਸਾਲਾ। ਰਹਾਉ। ਗੁਰਮਤਿ ਨਾਮ ਧਿਆਈਐ ਹਰ ਹਰ, ਮਨ ਜਪੀਐ ਹਰ ਜਪ ਮਾਲਾ।
ਇਹ ਜਪ ਮਾਲਾ ਪੂਲਾ ਬੋਲਣਾ ਹੈ। ਹਰ ਜਪ ਮਨ ਜਪੀਐ ਹਰ ਜਪ ਮਾਲਾ।
ਜਿਨ ਕੈ ਮਸਤਕ ਲੀਖਿਆ, ਹਰ ਮਿਲਿਆ ਹਰ ਬਨਮਾਲਾ।
ਹਮ।
ਜਿਨ ਹਰ ਨਾਮ ਧਿਆਇਆ, ਤਿਨ ਚੂਕੇ ਸਰਬ ਜੰਜਾਲਾ। ਤਿਨ ਜਮ ਨੇੜ ਨ ਆਵਈ, ਗੁਰ ਰਾਖੇ ਹਰ ਰਖਵਾਲਾ। ਹਮ ਬਾਰਕ ਕਿਛੂ ਨ ਜਾਣਹੂ, ਹਰ ਮਾਤ ਪਿਤਾ ਪ੍ਰਤਪਾਲਾ। ਕਰ ਮਾਇਆ ਅਗਨ ਨਿਤ ਮੇਲ ਤੇ, ਗੁਰ ਰਾਖੇ ਦੀਨ ਦਇਆਲਾ। ਬਹੁ ਮੈਲੇ ਨਿਰਮਲ ਹੋਇਆ, ਸਭ ਕਿਲ ਬਿਖ ਹਰ ਜਸ ਜਾਲਾ।
ਹਰ ਜਸ ਜਾਲਾ, ਸਭ ਕਿਲ ਵਿਖ ਹਰ ਜਸ ਜਾਲਾ।
ਮਨ ਅਨੰਦ ਭਇਆ ਗੁਰ ਪਾਇਆ, ਜਨ ਨਾਨਕ ਸ਼ਬਦ ਨਿਹਾਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।